ਹਾਂਜੀ ਡੀਅਰ ਸਟੂਡੈਂਟ, harfpunjabi channel ਨਾਲ ਜੁੜਨ ਵਾਲੇ ਸਾਰੇ ਵਿਦਿਆਰਥੀ ਦਰਸ਼ਕਾਂ ਨੂੰ ਮੈਂ ਸਵਾਗਤ ਕਰਦੀ ਹੋਈ। ਅਸੀਂ ਅੱਜ ਦੋ ਰੰਗ ਕਹਾਣੀ ਦੀ ਕਹਾਣੀ ਸੰਗ੍ਰਹਿ ਦੀ ਲਾਸਟ ਕਹਾਣੀ Bus Conductor ਬਾਰੇ ਗੱਲ ਕਰਾਂਗੇ। Bus Conductor ਕਹਾਣੀ ਡਾਕਟਰ dalipkaurtiwana ਜੀ ਦੀ ਲਿਖੀ ਹੋਈ ਹੈ। ਇਸ ਕਹਾਣੀ ਵਿੱਚ ਉਹਨਾਂ ਨੇ ਬਹੁਤ ਵਧੀਆ ਸੰਦੇਸ਼ ਦਿੱਤਾ ਹੈ ਔਰ ਕਹਾਣੀ ਬਹੁਤ ਜ਼ਿਆਦਾ ਅ, ਭਾਵੁਕ ਕਿਸਮ ਦੀ ਹੈ, ਬੜਾ ਇਹਦੇ ਵਿੱਚ ਸੰਵੇਦਨਸ਼ੀਲਤਾ ਹੈ, ਬੜਾ ਇੱਕ ਲੇਖਕਾ ਨੇ ਇੱਕ ਓਹਲਾ ਰੱਖਿਆ ਆ, ਐਂਡ ਤੱਕ ਇੱਕ ਸਸਪੈਂਸ ਰੱਖਿਆ ਹੈ ਕਿ Bus Conductor ਕੌਣ ਆ ਤੇ Bus Conductor ਦਾ ਵਿਹਾਰ ਪਾਲੀ ਨਾਂ ਦੀ ਪਾਤਰ ਦੇ ਪ੍ਰਤੀ ਇੰਨਾ ਜ਼ਿਆਦਾ ਹਮਦਰਦੀ ਭਰਿਆ ਕਿਉਂ ਹੈ। ਤਾਂ ਚਲੋ ਜੀ ਗੱਲ ਕਰਦੇ ਹਾਂ ਇਹਦੇ ਬਾਰੇ ਚ। ਦਸ ਅੰਕ ਵੀਹ ਅੰਕਾਂ ਦੇ ਪ੍ਰਸ਼ਨ ਲਈ ਤੁਸੀਂ ਇਸ ਨੂੰ ਤਿਆਰ ਕਰਨਾ ਔਰ ਲਗਭਗ ਤੁਹਾਡੇ ਕੁਐਸਚਨ ਪੇਪਰ ਦੇ ਜਾਂ ਕੁਐਸਚਨ ਆਨਸਰ ਸ਼ੀਟ ਦੇ ਤੁਹਾਡੇ ਚਾਰ ਤੋਂ ਪੰਜ ਪੰਨੇ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਇਨਫੋਰਮੇਸ਼ਨ ਬਹੁਤ ਰੈਲੇਵੈਂਟ ਹੋਣੀ ਚਾਹੀਦੀ ਹੈ, ਕੋਈ ਰੈਪੀਟੀਸ਼ਨ ਨਾ ਹੋਵੇ, ਕੋਈ ਦੁਹਰਾਓ ਨਾ ਹੋਵੇ। ਤਾਂ Bus Conductor ਦਾ ਪਹਿਲਾਂ ਟਾਈਟਲ ਤੇ ਥੋੜ੍ਹੀ ਜਿਹੀ ਗੱਲ ਕਰ ਸਕਦੇ ਹੋ ਕਿ ਬੱਸ ਦੇ ਵਿੱਚ ਸਵਾਰੀਆਂ ਦੀਆਂ ਟਿਕਟਾਂ ਕੱਟਣ ਵਾਲਾ ਜਿਹੜਾ ਇੱਕ ਅਹੁਦਾ ਆ, ਉਸ ਅਹੁਦੇਦਾਰ ਨੂੰ Bus Conductor ਕਹਿੰਦੇ ਆ। ਤੇ ਪਾਤਰ ਹਨ ਇਸ ਕਹਾਣੀ ਦੇ ਲੇਡੀ ਡਾਕਟਰ ਪਾਲੀ, Bus Conductor ਜੀਤ ਤੇ ਬੱਸ ਦੀਆਂ ਸਵਾਰੀਆਂ। ਹੁਣ ਵਿਸ਼ਾ ਕੀ ਹੈ? ਵਿਸ਼ੇ ਵਿੱਚ ਕਹਾਣੀਕਾਰਾਂ ਨੇ ਸਾਨੂੰ ਦੱਸਿਆ ਕਿ ਇੱਕ ਲੇਡੀ ਡਾਕਟਰ ਹੈ ਪਾਲੀ, ਜਿਹੜੀ ਕਿ ਹਰ ਰੋਜ਼ ਨਾਭੇ ਤੋਂ ਪਟਿਆਲੇ ਆਪਣੀ ਡਿਊਟੀ ਲਈ ਜਾਂਦੀ ਹੈ। ਉਸ ਦੀ ਹੁਣੇ-ਹੁਣੇ ਬਦਲੀ ਹੋਈ ਹੈ ਤੇ ਪਰਿਵਾਰ ਦੇ ਮੈਂਬਰ ਚਾਹੁੰਦੇ ਆ ਕਿ ਉਹ ਵਾਪਸ ਆਪਣੇ ਸ਼ਹਿਰ ਆ ਜਾਏ ਤੇ ਉਹ ਥੋੜ੍ਹੇ ਦਿਨ ਉਸ ਨੂੰ ਐਡਜਸਟਮੈਂਟ ਕਰਨ ਲਈ ਕਹਿੰਦੇ ਆ, ਜਿਸ ਕਰਕੇ ਉਹ ਰੋਜ਼ ਪਟਿਆਲੇ ਜਾਂਦੀ ਹੈ। ਉਸ ਨੂੰ ਨਾ ਚਾਹੁੰਦਿਆਂ ਹੋਇਆਂ ਵੀ ਰੋਜ਼ ਸਫ਼ਰ ਕਰਨਾ ਪੈਂਦਾ ਹੈ ਕਿਉਂਕਿ ਬੱਸ ਦੇ ਵਿੱਚ ਬੜੀ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਲੇਖਕਾ ਇਹਦੇ ਵਿੱਚ ਜ਼ਿਕਰ ਕਰਦੀ ਹੈ ਕਿਸ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਜਿਸ ਦੇ ਵਿੱਚ ਲੋਕਾਂ ਦਾ ਤਾਨੇ ਕੱਸ ਕੱਸਣਾ ਕੁੜੀਆਂ ਨੂੰ ਵੇਖ ਕੇ, ਉਹਨਾਂ ਦੇ ਵੱਲ ਵੇਖ ਕੇ ਨੌਜਵਾਨ ਕਈ ਬਹੁਤ ਅ, ਜਿਹੜੇ ਨੌਜਵਾਨ ਲੜਕੇ ਆ ਉਹਨਾਂ ਦਾ ਗੰਦ ਮਾੜਾ ਵਿਹਾਰ ਲੜਕੀਆਂ ਪ੍ਰਤੀ, ਇਹ ਸਾਰਾ ਕੁਝ ਲੇਖਕਾ ਨੇ ਇਹਦੇ 'ਚ ਥੋੜ੍ਹਾ ਥੋੜ੍ਹਾ ਦਿਖਾਇਆ। ਲੇਖਕਾ ਪਾਲੀ ਦੇ ਮਾਧਿਅਮ ਰਾਹੀਂ ਰੋਜ਼ਾਨਾ ਬੱਸਾਂ 'ਚ ਸਫ਼ਰ ਕਰਨ ਵਾਲੀਆਂ ਔਰਤਾਂ ਤੇ ਲੜਕੀਆਂ ਦੀਆਂ ਸਮੱਸਿਆਵਾਂ ਤੋਂ ਸਾਨੂੰ ਜਾਣੂ ਕਰਵਾਉਂਦੀ ਹੈ ਤੇ ਇਹ ਸਮੱਸਿਆਵਾਂ ਬੜੀਆਂ ਵਿਹਾਰਕ ਨੇ, ਬੜੀਆਂ ਯਥਾਰਥਕ ਨੇ। ਜੇ ਮੈਂ ਥੋੜ੍ਹਾ ਜਿਹਾ ਇਸ ਕਿਤਾਬ ਦੇ ਹਵਾਲੇ ਨਾਲ ਤੁਹਾਨੂੰ ਦੱਸਾਂ ਤਾਂ ਇਹਦੇ ਵਿੱਚ ਲੇਖਕਾ ਨੇ ਕਹਾਣੀ ਵਿੱਚ ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਧਿਆਨ ਸਾਡਾ ਸਾਡਾ ਦਵਾਇਆ ਇਹਨਾਂ ਚੀਜ਼ਾਂ ਵੱਲ ਕਿ ਖੜ ਖੜ ਹੈ ਬੱਸਾਂ ਦੀ, ਪਸੀਨਾ ਆ, ਜਿਹੜੇ ਕੋਈ ਲ- ਕਈ ਨੌਜਵਾਨ ਮੁੰਡੇ ਆਪਣੇ ਜਿਸ ਤਰ੍ਹਾਂ ਵਾਹਿਆਤ ਕਮੈਂਟਸ ਕਰਦੇ ਆ ਜਾਂ ਉਹਨਾਂ ਨੂੰ ਔਰਤਾਂ ਵੱਲ, ਲੜਕੀਆਂ ਵੱਲ ਵੇਖ ਕੇ ਘੂਰਦੇ ਆ, ਤਾਂ ਇਹ ਉਸਨੂੰ ਬੜਾ ਆਪਣੇ ਆਪ 'ਚ ਪੜ੍ਹੀ ਲਿਖੀ ਔਰਤ ਨੂੰ ਬੁਰਾ ਲੱਗਦਾ ਸੀ ਉਸਨੂੰ। ਪਰ ਇਹ ਸਾਰਾ ਕੁਛ ਉਸਨੂੰ ਸਹਿਣਾ ਪੈਂਦਾ ਸੀ ਕਿਉਂਕਿ ਉਸਨੂੰ ਰੋਜ਼ ਜਾਣਾ ਪੈਂਦਾ ਸੀ ਉਹਦੇ ਲਈ। ਔਰ ਉਹ ਬੜੀ ਅੱਛੀ ਵਧੀਆ ਇੱਕ ਕਮਾਈ ਕਰਨ ਵਾਲੀ, ਬੜੀ ਫਸਟ ਕਲਾਸ ਜੋਬ ਕਰਨ ਵਾਲੀ ਲੜਕੀ ਆ, ਪਰ ਉਸਨੂੰ ਮੁਸ਼ਕਲ ਇਹ ਆ ਕਿ ਉਹਦੇ ਕੋਲ ਸਾਧਨ ਨਹੀਂ ਸੀ, ਆਪਣਾ ਰਸਤਾ ਜ਼ਿਆਦਾ ਆ ਤੇ ਉਹ ਇੰਨਾ ਜ਼ਿਆਦਾ ਆਪਣੇ ਸਾਧਨ ਤੇ ਨਹੀਂ ਜਾ ਸਕਦੀ।
ਉਸ ਤੋਂ ਬਾਅਦ ਅਗਲੀ ਜਿਹੜੀ ਗੱਲ ਇਸ ਕਹਾਣੀ 'ਚ ਉੱਭਰ ਕੇ ਸਾਹਮਣੇ ਆਉਂਦੀ ਹੈ, ਉਹ ਹੈ ਕਿ ਰੋਜ਼ਾਨਾ ਜਦੋਂ ਬੱਸ ਤੇ ਸਫ਼ਰ ਕਰਦੀ ਹੈ ਤੇ ਬੱਸ ਦਾ ਕੰਡਕਟਰ ਜੀਤ ਪਾਲੀ ਦੀ ਹਰ ਰੋਜ਼ ਮਦਦ ਕਰਨਾ ਚਾਹੁੰਦਾ ਹੈ। ਜੀਤ ਉਸ ਵਾਸਤੇ ਕਦੇ ਸੀਟ ਰੱਖ ਦਿੰਦਾ ਹੈ, ਕਦੇ ਉਸ ਵਾਸਤੇ ਕੋਈ ਟਿਕਟ ਦੇ ਪੈਸੇ ਨਹੀਂ ਲੈਂਦਾ, ਕਈ ਵਾਰ ਉਸ ਕੋਲ ਜੇ ਖੁੱਲ੍ਹੇ ਪੈਸੇ ਨਹੀਂ ਹੈ ਤੇ ਉਸਨੂੰ ਬਿਲਕੁਲ ਹੀ ਕਹਿ ਦਿੰਦਾ ਕਿ ਤੁਸੀਂ ਕੱਲ੍ਹ ਦੇ ਦੇਣਾ। ਤੇ ਉਹ ਕਈ ਵਾਰ ਆਊਟ ਆਫ ਵੇ ਜਾ ਕੇ ਹਸਪਤਾਲ ਵੱਲ ਦੀ ਬੱਸ ਘੁਮਾ ਕੇ ਉਸਨੂੰ ਹਸਪਤਾਲ ਦੇ ਅੱਗੇ ਛੱਡ ਕੇ ਵੀ ਆਉਂਦਾ ਆ ਤੇ ਕਈ ਵਾਰ ਉੱਥੋਂ ਉਸਨੂੰ ਲੈ ਕੇ ਵੀ ਆਉਂਦੀ ਉਹਦੀ ਬੱਸ। ਤਾਂ ਇਹ ਸਾਰਾ ਕੁਝ ਜਿਹੜੀਆਂ ਸਵਾਰੀਆਂ ਵੇਖ ਰਹੀਆਂ ਹੁੰਦੀਆਂ ਨੇ, ਰੋਜ਼ ਵਾਲੀਆਂ ਸਫ਼ਰ ਵਾਲੀਆਂ, ਕਲਰਕ ਨੇ ਕੁਝ ਰੋਜ਼ ਸਫ਼ਰ ਕਰਨ ਵਾਲੇ, ਅਧਿਆਪਕ ਨੇ ਕੁਝ ਸਫ਼ਰ ਕਰਨ ਵਾਲੇ ਜਾਂ ਕੁਝ ਹੋਰ ਲੋਕ, ਤਾਂ ਉਹਨਾਂ ਨੂੰ ਇਹ ਗੱਲ ਬੜੀ ਅਜੀਬ ਲੱਗਦੀ ਆ। ਉਹ ਇਸ ਰਿਸ਼ਤੇ ਨੂੰ ਬੜੀਆਂ ਅਨੋਖੀਆਂ ਨਜ਼ਰਾਂ ਨਾਲ ਦੇਖਦੇ ਆ ਕਿ ਜੀਤ ਨਾਂ ਦਾ Bus conductor ਤੇ ਇੱਕ ਐਮ ਬੀ ਬੀ ਐਸ ਜਿਹੜੀ ਲੇਡੀ ਡਾਕਟਰ ਦੇ ਨਾਲ ਉਸ ਉਹ ਕਿਸ ਤਰ੍ਹਾਂ ਦਾ ਵਿਵਹਾਰ ਕਰਦਾ। ਉਹ ਸਾਰੇ ਇਸ ਰਿਸ਼ਤੇ ਨੂੰ ਇੱਕ ਅਲੱਗ ਤਰ੍ਹਾਂ ਦੇ ਨਜ਼ਰੀਏ ਤੋਂ ਦੇਖਦੇ ਆ। ਤੇ ਪਾਲੀ ਵੀ ਨੂੰ ਵੀ ਪਹਿਲਾਂ ਤਾਂ ਪਾਲੀ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੀ ਆ, ਉਸਨੂੰ ਜ਼ਿਆਦਾ ਤਵੱਜੋ ਨਹੀਂ ਦਿੰਦੀ, ਪਰ ਜਦੋਂ ਉਸਨੂੰ ਲੱਗਦਾ ਕਿ ਦੋ ਤਿੰਨ ਵਾਰ ਉਹਦੀ ਸੀਟ ਰੱਖੀ ਉਹਨੇ, ਜਾਂ ਫਿਰ ਉਸਨੂੰ ਬੱਸ ਰੋਕ ਕੇ ਮਤਲਬ ਸਪੈਸ਼ਲੀ ਦੋ ਤਿੰਨ ਦਿਨ ਚਾਰ ਮਿੰਟ ਲੇਟ ਕਰਕੇ ਬੱਸ ਉਸਨੇ ਵੇਟ ਕੀਤੀ, ਉਹਨੂੰ ਬਿਠਾਇਆ ਬੱਸ 'ਤੇ, ਜਾਂ ਉਸ ਕੋਲੋਂ ਟਿਕਟ ਦੇ ਪੈਸੇ ਨਹੀਂ ਲਏ, ਜਾਂ ਉਸਨੂੰ ਹਮਦਰਦੀ ਜਿਹਾ ਵਾਲਾ ਵਿਵਹਾਰ ਦੱਸਿਆ, ਤਾਂ ਉਹ ਵੀ ਸੋਚਣ ਲੱਗ ਗਈ ਕਿ ਇਹ ਪਤਾ ਨਹੀਂ ਕੀ ਕਾਰਨ ਹੈ ਕਿ ਇਹ Bus conductor ਮੇਰੀ ਹੈਲਪ ਕਿਉਂ ਕਰਨਾ ਚਾਹੁੰਦਾ ਹੈ। ਤਾਂ ਬਾਕੀ ਸਾਰੇ ਵੇਰਵੇ ਬੜੇ ਇਸ ਕਹਾਣੀ ਤੁਸੀਂ ਖੁਦ ਪੜ੍ਹ ਸਕਦੇ ਹੋ, ਬਹੁਤ ਜ਼ਿਆਦਾ ਉਹਨਾਂ ਦਾ ਸੰਬੰਧ ਸਿਰਫ ਕਹਾਣੀ ਦੀ ਬੱਸ ਦੀਆਂ ਸਵਾਰੀਆਂ ਦੇ ਨਾਲ ਹੈ। ਜਿਵੇਂ ਇੱਕ ਮਾਤਾ ਕਹਿੰਦੀ ਆ ਬੱਸ ਦੇ ਵਿੱਚ ਕਿ ਮੇਰੇ ਕੋਲ ਟੁੱਟੇ ਪੈਸੇ ਨਹੀਂ, ਤਾਂ ਉਹਨੂੰ ਤਾਂ ਟੁੱਟੇ ਪੈਸਿਆਂ ਲਈ ਉਹ ਕਹਿ ਦਿੰਦਾ ਕਿ ਜਾ ਜਾ ਕੇ ਲੈ ਆ, ਪਰ ਪਾਲੀ ਨੂੰ ਉਹ ਖੁੱਲ੍ਹੇ ਪੈਸੇ ਨਾ ਹੋਣ ਤੇ ਕਹਿੰਦਾ ਕਿ ਕੱਲ੍ਹ ਦੇ ਦਿਓ। ਤਾਂ ਇਹੋ ਜਿਹਾ ਉਸਦਾ ਵਿਵਹਾਰ ਦੇਖ ਕੇ ਨੈਚੁਰਲੀ ਹੈ ਕਿ ਬਾਕੀ ਜਿਹੜੇ ਸਵਾਰੀਆਂ ਨੇ ਉਹ ਥੋੜ੍ਹੀਆਂ ਦੁਖੀ ਵੀ ਹੁੰਦੀਆਂ ਨੇ, ਖਿੱਚਦੀਆਂ ਵੀ ਨੇ। ਤੇ ਪਾਲੀ ਆਪਣੇ ਹਸਪਤਾਲ ਮਰੀਜ਼ਾਂ, ਦਵਾਈਆਂ, ਨਰਸਾਂ, ਡਿਊਟੀਆਂ ਬਾਰੇ ਸੋਚਦੀ ਰਹਿੰਦੀ ਗਾ ਬੱਸ 'ਚ ਬੈਠੀ ਬੈਠੀ, ਤੇ ਇਹ ਵੀ ਸੋਚਦੀ ਕਿ ਕਦੋਂ ਉਸਦੀ ਬਦਲੀ ਹੋਏਗੀ ਤੇ ਉਸਦਾ ਬੱਸਾਂ ਤੋਂ ਖਹਿੜਾ ਛੁੱਟੇਗਾ। ਤੇ ਇਸ ਤਰ੍ਹਾਂ ਜਦੋਂ ਕਹਾਣੀ ਦਾ, ਬਹੁਤ ਛੋਟੀ ਕਹਾਣੀ ਹੈ, ਵੱਡੀ ਕਹਾਣੀ ਨਹੀਂ ਹੈ, ਤੇ ਜਦੋਂ ਕਹਾਣੀ ਦੇ ਕਹਾਣੀ ਆਪਣੇ ਅੰਤ ਵੱਲ ਜਾਂਦੀ ਹੈ ਤਾਂ ਪਾਲੀ ਨੂੰ ਇਹ ਸਮਝਣਾ ਚਾਹੁੰਦੀ ਹੈ ਕਿ ਇਸ ਨੌਜਵਾਨ ਲੜਕੇ ਦਾ ਮੇਰੇ ਪ੍ਰਤੀ ਜੋ ਝੁਕਾਓ ਆ ਉਹ ਕਿਉਂ ਆ। ਤੇ ਉਹ ਕਹਾਣੀ ਦੇ ਅੰਤ ਵਿੱਚ ਲੇਖਕਾ ਨੇ Bus conductor ਜੀਤ ਦੇ ਅੰਤਰਮਨ ਦੇ ਭਾਵ ਜਿਹੜੇ ਹਨ ਉਹਨਾਂ ਨੂੰ ਸਪਸ਼ਟ ਕਰ ਦਿੱਤਾ, ਜਿੱਥੋਂ ਸਾਰਿਆਂ ਦਾ, ਸਾਡਾ ਪਾਠਕਾਂ ਦਾ ਵੀ ਇੱਕ ਜਿਹੜਾ ਸੰਦੇਹ ਆ ਉਹ ਵੀ ਖਤਮ ਹੋ ਜਾਂਦਾ ਆ।
ਉਹ ਕੀ ਹੈਗਾ ਆ ਕਿ ਜੀਤ ਦੀ ਵੱਡੀ ਭੈਣ ਅਮਰ ਅਮਰਜੀਤ ਲਾਹੌਰ ਡਾਕਟਰੀ ਦੀ ਪੜ੍ਹਾਈ ਕਰਦੀ ਸੀ ਤੇ ਦੇਸ਼ ਵੰਡ ਵੇਲੇ ਪਰਿਵਾਰ ਦੇ ਦੂਜੇ ਜੀਆਂ ਨਾਲ ਉਹ ਵੀ ਮਾਰੀ ਗਈ। ਤੇ ਪਾਲੀ ਨੂੰ ਵੇਖ ਕੇ ਜਿਹੜਾ ਹੈਗਾ ਜੀਤ, ਉਹ ਆਪਣੀ ਭੈਣ ਨੂੰ ਭੈਣ ਦੇ ਨਾਲ ਉਹਦੀ ਯਾਦ ਜਿਹੜੀ ਹੈ ਜੁੜ ਜਾਂਦੀ ਹੈ। ਪਾਲੀ ਨੂੰ ਵੇਖ ਕੇ ਜੀਤ ਆਪਣੇ ਅਤੀਤ ਨਾਲ ਜਾ ਜੁੜਦਾ ਹੈ। ਉਸ ਨੂੰ ਪਾਲੀ ਵਿੱਚੋਂ ਆਪਣੀ ਭੈਣ ਦਾ ਅਕਸ ਨਜ਼ਰ ਆਉਂਦਾ ਹੈ, ਕਿਉਂਕਿ ਉਹ ਵੀ ਡਾਕਟਰੀ ਦੇ ਕਿੱਤੇ ਨਾਲ ਜੁੜੀ ਹੋਈ ਸੀ। ਤੇ ਇਸ ਕਹਾਣੀ ਵਿੱਚ ਦੇਸ਼ ਵੰਡ ਦੇ ਦੁਖਾਂਤ ਦਾ ਪਹਿਲੂ ਛੋਹਿਆ ਹੈ। ਲੇਖਕਾਂ ਅਨੁਸਾਰ ਮਨੁੱਖ ਆਪਣੇ ਰਿਸ਼ਤਿਆਂ ਦੇ ਖਾਲੀਪਣ ਦੇ ਅਹਿਸਾਸ ਨੂੰ ਪੂਰਾ ਕਰਨ ਲਈ ਆਸਰਾ ਲੱਭਦਾ ਹੈ। ਉਹ ਆਪਣੇ ਵਿਸ਼ੇਸ਼ ਭਾਵਾਂ ਦੀ ਸੰਤੁਸ਼ਟੀ ਲਈ ਮਿਲਦੇ ਜੁਲਦੇ ਚਿਹਰਿਆਂ ਵਿੱਚੋਂ ਖੁਸ਼ੀ ਲੱਭਦਾ ਹੈ। ਤੇ ਜੀਤ ਨੂੰ ਆਪਣੀ ਮਰ ਚੁੱਕੀ ਭੈਣ ਅਮਰਜੀਤ ਪਾਲੀ ਦੇ ਰੂਪ ਵਿੱਚ ਜਦੋਂ ਮਿਲਦੀ ਹੈ ਤੇ ਜੀਤ ਨੂੰ ਇੱਕ ਵਿਚਿੱਤਰ ਕਿਸਮ ਦੀ ਸੰਤੁਸ਼ਟੀ ਪ੍ਰਦਾਨ ਕਰਦੀ ਹੈ। ਤੇ ਇਸ ਹੁਣ ਦੇਖੋ, ਇੱਥੋਂ ਤੱਕ ਤਾਂ ਅਸੀਂ ਕਹਾਣੀ ਸਮਝ ਲਈ ਕਿ ਜੀਤ ਦਾ ਪਾਲੀ ਪ੍ਰਤੀ ਵਿਹਾਰ ਹਮਦਰਦੀ ਵਾਲਾ ਜਾਂ ਸਤਿਕਾਰ ਵਾਲਾ ਕਿਉਂ ਸੀ, ਕਿਉਂਕਿ ਉਹ ਆਪਣੀ ਭੈਣ ਸਮਝ ਕੇ ਉਸ ਦੀ ਮਦਦ ਕਰਦਾ ਸੀ, ਪਰ ਉਹ ਕਦੀ ਇਸ ਨੂੰ ਜ਼ਾਹਰ ਨਹੀਂ ਕਰਦਾ ਸੀ। ਇੱਕ ਦਿਨ ਅੰਤ ਵਿੱਚ ਜਦੋਂ ਕਹਾਣੀ ਖਤਮ ਹੁੰਦੀ ਹੈ ਤਾਂ ਉਸ ਵੇਲੇ ਪਾਲੀ ਨੂੰ ਉਸਨੇ ਦੱਸਿਆ ਕਿ ਤੁਸੀਂ ਮੈਨੂੰ ਗਲਤ ਨਾ ਸਮਝਣਾ, ਮੈਂ ਇਸ ਕਰਕੇ ਤੁਹਾਡੇ ਨਾਲ ਜ਼ਿਆਦਾ ਮੇਰਾ ਝੁਕਾਓ ਹੈ ਕਿਉਂਕਿ ਤੁਸੀਂ ਮੈਨੂੰ ਆਪਣੀ ਵੱਡੀ ਭੈਣ ਅਮਰਜੀਤ ਵਰਗੇ ਲੱਗਦੇ ਹੋ, ਜਿਹੜੀ ਕਿ ਉੱਨੀ ਸੌ ਸੰਤਾਲੀ ਦੇ ਦੰਗਿਆਂ 'ਚ ਪਰਿਵਾਰ ਸਮੇਤ ਮਾਰੀ ਗਈ ਸੀ ਤੇ ਮੈਂ ਰੁਲਦਾ ਖੁਲਦਾ ਪੰਜਾਬ 'ਚ ਆ ਗਿਆ ਤੇ ਇੱਥੇ ਆ ਕੇ ਰੋਜ਼ੀ ਰੋਟੀ ਦੇ ਮੈਨੂੰ ਲਾਲੇ ਪਏ ਰਹੇ ਤੇ ਹੌਲੀ ਹੌਲੀ ਮੈਨੂੰ ਇੱਥੇ ਨੌਕਰੀ ਮਿਲੀ ਆ ਤੇ ਮੈਂ ਇਹ ਨੌਕਰੀ ਕਰ ਰਿਹਾ। ਪਰ ਤੁਹਾਨੂੰ ਵੇਖਣ ਤੋਂ ਬਾਅਦ ਮੇਰੇ ਮਨ ਨੂੰ ਬੜਾ ਸਕੂਨ ਮਿਲਿਆ ਕਿ ਤੁਸੀਂ ਮੇਰੀ ਭੈਣ ਵਾਂਗ ਡਾਕਟਰੀ ਦਾ ਕਿੱਤਾ ਕਰਦੇ ਹੋ। ਤੇ ਉਹਦੀ ਉਹ ਇੰਨੀ ਕੁ ਉਮਰ ਦੀ ਸੀਗੀ, ਉਹ ਥੋੜ੍ਹੀ ਤੁਹਾਡੇ ਤੋਂ ਛੋਟੀ ਹੋਏਗੀ ਤੇ ਉਹਨੇ ਉਹਦਾ ਮੈਨੂੰ ਅਕਸ ਤੁਹਾਡੇ ਚੋਂ ਨਜ਼ਰ ਆਉਂਦਾ ਹੈ, ਜਿਸ ਕਰਕੇ ਮੈਂ ਤੁਹਾਡੇ ਲਈ ਹਰ ਸੰਭਵ ਕੋਸ਼ਿਸ਼ ਕਰਨਾ ਚਾਹੁੰਦਾ ਹਾਂ ਕਿ ਤੁਹਾਡੀ ਮਦਦ ਕਰਾਂ ਤੇ ਮੈਂ ਤੁਹਾਡੇ ਕਿਤੇ ਜ਼ਿੰਦਗੀ 'ਚ ਕੰਮ ਆ ਸਕਾਂ ਤੇ ਮੈਂ ਖੁਸ਼ੀ ਮਹਿਸੂਸ ਕਰਾਂਗਾ। ਤੇ ਇਹ ਚੀਜ਼ਾਂ ਜਿਹੜੀਆਂ ਨੇ ਪਾਲੀ ਅੰਤ ਵਿੱਚ ਲੇਖਕਾਂ ਨੇ ਇਹਨੂੰ ਸਾਡੇ ਇਹ ਸਾਡੀ ਕਲਪਨਾ ਤੇ ਛੱਡ ਦਿੱਤਾ। ਜਿਵੇਂ ਮੈਂ ਲਾਸਟ ਜਿਹੜਾ ਡਾਇਲਾਗ ਲੇਖਕਾ ਦੀ ਲਾਸਟ ਵਰਣਨ ਹੈ ਨਾ ਜਿਹੜਾ ਇਹਦੇ ਵਿੱਚ, ਤਾਂ ਉਹ ਬਹੁਤ ਜ਼ਿਆਦਾ ਇਸ ਤਰੀਕੇ ਦਾ ਲੱਗ ਰਿਹਾ। ਤੇ ਅੰਤ ਦੇ ਵਿੱਚ ਪਾਲੀ ਮਹਿਸੂਸ ਕਰਦੀ, ਉਹ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਕਰਾਂ। ਜਦੋਂ ਕਹਿੰਦਾ ਨਾ ਕਿ ਪਾਲੀ ਇਹ ਸਾਰਾ ਕੁਝ ਸੁਣ ਕੇ ਪਾਲੀ ਡਾਢੀ ਬੇਚੈਨ ਹੋਈ। ਕੀ ਸੁਣ ਕੇ ਬੇਚੈਨ ਹੋਈ? ਤੇ ਉਹਨੇ ਕਿਹਾ ਨਾ ਕਿ ਲਾਹੌਰ 'ਚ ਡਾਕਟਰੀ ਕਰਦੀ ਸੀ ਮੇਰੀ ਭੈਣ, ਤੇ ਕਹਿੰਦਾ ਮੈਂ ਕੰਡਕਟਰ ਬਣ ਗਿਆ, ਤੁਹਾਡਾ ਬੈਗ ਤੇ ਟੂਟੀਆਂ ਦੇਖ ਕੇ ਮੈਨੂੰ ਅਮਰਜੀਤ ਯਾਦ ਆ ਜਾਂਦੀ ਹੈ। ਤੇ ਅੱਗੋਂ ਉਹਦਾ ਗਲਾ ਭਰ ਆਇਆ। ਪਾਲੀ ਡਾਢੀ ਬੇਚੈਨ ਹੋਈ, ਉਹਨੂੰ ਸਮਝ ਨਾ ਲੱਗੇ ਕੀ ਆਖੇ। ਇੰਨੇ ਨੂੰ ਬੱਸ ਆ ਗਈ, ਉਹ ਕਾਹਲੀ ਨਾਲ ਉੱਧਰ ਨੂੰ ਤੁਰ ਪਿਆ ਤੇ ਪਾਲੀ ਉਹਨੂੰ ਜਾਂਦੇ ਨੂੰ ਡਾਢੀਆਂ ਮੋਹ ਭਿੱਜੀਆਂ ਅੱਖਾਂ ਨਾਲ ਤੱਕਦੀ ਰਹੀ। ਇੱਥੇ ਕਹਾਣੀ ਖਤਮ ਹੋ ਗਈ। ਤਾਂ ਕਹਾਣੀਕਾਰਾਂ ਨੇ ਸਾਨੂੰ ਰਿਸ਼ਤਿਆਂ ਦੀ ਬੜੀ ਸੰਵੇਦਨਸ਼ੀਲ ਪਰਿਭਾਸ਼ਾ ਜਿਹੜੀ ਦੱਸੀ ਹੈ ਕਿ ਕਈ ਵਾਰ ਜ਼ਰੂਰੀ ਨਹੀਂ ਕਿ ਖੂਨ ਦੇ ਰਿਸ਼ਤਿਆਂ ਚੋਂ ਹੀ ਅਸੀਂ ਪਿਆਰ ਤੇ ਨਿੱਘ ਲੱਭ ਸਕਦੇ ਹਾਂ। ਕਈ ਵਾਰ ਸਾਨੂੰ ਜਿਹੜੇ ਜਿਹੜੇ ਦੁਨਿਆਵੀ ਰਿਸ਼ਤੇ ਹਨ, ਉਹਨਾਂ ਚੋਂ ਵੀ ਕੋਈ ਰਿਸ਼ਤਾ ਇੱਦਾਂ ਦਾ ਭੁਲੇਖਾ ਪਾ ਜਾਂਦਾ ਹੈ, ਝਲਕ ਦਿਖਾ ਜਾਂਦਾ ਹੈ, ਜੋ ਸਾਡੇ ਅੰਤਰ ਮਨ ਨੂੰ ਪ੍ਰਭਾਵਿਤ ਕਰਦਾ ਹੈ। ਤੇ ਇਹਦੇ ਵਿੱਚ ਲੋਕਾਂ ਦੀ ਮਾਨਸਿਕਤਾ ਦਾ ਪ੍ਰਗਟਾਵਾ ਵੀ ਹੈ ਕਿ ਉਹ ਸਾਡੇ ਦੇਸ਼ ਦੇ ਵਿੱਚ ਜਾਂ ਸਾਡੇ ਕਲਚਰ ਦੇ ਵਿੱਚ ਇਸ ਤਰ੍ਹਾਂ ਓਪਰੇ ਔਰਤ ਮਰਦ ਦੇ ਰਿਸ਼ਤੇ ਨੂੰ ਤੰਗ ਦਿਲੀ ਨਾਲ ਵੇਖਿਆ ਜਾਂਦਾ ਹੈ। ਕਿਸੇ ਨੂੰ ਇਹ ਯਕੀਨ ਹੀ ਨਹੀਂ ਹੁੰਦਾ ਕਿ ਪਾਲੀ ਦੇ ਨਾਲ Bus ਕੰਡਕਟਰ ਜੀਤ ਦਾ ਜਿਹੜਾ ਰਿਸ਼ਤਾ ਹੈ, ਭੈਣ ਭਰਾ ਵਾਲੀ ਪਵਿੱਤਰਤਾ ਵਾਲਾ ਵੀ ਹੋ ਸਕਦਾ ਹੈ। ਇਸ ਪ੍ਰਕਾਰ ਇਹ ਕਹਾਣੀ Bus ਕੰਡਕਟਰ ਦੇ ਇੱਕ ਚੰਗੇ ਕਿਰਦਾਰ ਨੂੰ ਪੇਸ਼ ਕਰਦੀ ਹੋਈ ਤੇ ਇੱਕ ਡਾਕਟਰੀ ਕਰਦੀ ਨੌਜਵਾਨ, ਡਾਕਟਰ ਦੀ ਡਾਕਟਰ ਦੀ ਨੌਕਰੀ ਕਰਦੀ ਨੌਜਵਾਨ ਲੜਕੀ ਦੇ ਮਨੋਭਾਵਾਂ ਦਾ ਵਿਸ਼ਲੇਸ਼ਣ ਹੈ। ਪਰ ਉਹ ਲੜਕੀ ਦੇ ਵੱਲੋਂ ਕੋਈ ਕੋਈ ਕਿਸੇ ਤਰ੍ਹਾਂ ਦੀ Bus ਕੰਡਕਟਰ ਨਾਲ ਕੋਈ ਹਮਦਰਦੀ ਜਾਂ ਉਸਦਾ ਕੋਈ ਵਿਹਾਰ ਦੇ ਵਿੱਚ ਕੋਈ ਨਹੀਂ ਵਖਰਦਾ, ਲੇਕਿਨ Bus ਕੰਡਕਟਰ ਦੀ ਜਿਹੜੀ ਭਾਵਨਾਵਾਂ ਹਨ, ਉਹ ਜ਼ਿਆਦਾ ਬਿਆਨ ਕੀਤੀਆਂ ਹਨ। ਤਾਂ ਹੀ ਇਸ ਕਹਾਣੀ ਦਾ ਜਿਹੜਾ ਟਾਈਟਲ ਹੈ, ਉਹ Bus ਕੰਡਕਟਰ ਦੇ ਨਾਮ ਤੇ ਹੈ, ਕਿਉਂਕਿ ਇਹ ਕਹਾਣੀ Bus ਕੰਡਕਟਰ ਦੇ ਪਾਤਰ ਨੂੰ ਜ਼ਿਆਦਾ ਚਿਤਰਦੀ ਹੈ। ਇਸ ਪ੍ਰਕਾਰ ਇਹ ਕਹਾਣੀ ਸਮੁੱਚੇ ਤੌਰ ਤੇ ਸਫਲ ਕਹਾਣੀ ਹੈ ਤੇ ਇਸ ਕਹਾਣੀ ਵਿੱਚੋਂ ਸਾਨੂੰ ਰਿਸ਼ਤਿਆਂ ਦੀਆਂ ਨਵੀਆਂ ਜਿਹੜੀਆਂ ਪਰਿਭਾਸ਼ਾਵਾਂ ਹਨ ਜਾਂ ਰਿਸ਼ਤਿਆਂ ਦੇ ਨਵੇਂ ਸਮੀਕਰਨ ਜਿਹੜੇ ਹਨ, ਉਹ ਨਜ਼ਰ ਆਉਂਦੇ ਹਨ।